ਪਲੀਜ਼ ਯਾਰ, ਸਾਨੂੰ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਨਾ ਪਾਇਆ ਪਾਇਆ ਕਰੋ ਵੀ। ਪਤਾ ਕਿਉਂ ਯਾਰ? ਆਪਣਾ ਸਲੂਨ ਦਾ ਕੰਮ ਵਧੀਆ ਚੱਲੀ ਜਾਂਦਾ, ਇਸੇ ਕਰਕੇ ਮੈਂ ਵਲੌਗ ਥੋੜ੍ਹੇ ਜਿਹੇ ਘਟਾ ਦਿੱਤੇ ਆ। ਹੌਲੀ ਹੌਲੀ ਕੰਮ ਵਲੌਗਾਂ ਦਾ ਵੈਸੇ ਹੀ ਮਤਲਬ ਛੇ ਮਹੀਨੇ ਤੱਕ ਤੇ ਕੋਸ਼ਿਸ਼ ਆ ਵੀ ਬੰਦ ਕਰ ਦੇਣਾ, ਹੌਲੀ ਘਟਾ ਦੇਣਾ। ਕੋਈ ਕੋਈ ਕਦੀ ਕਦਾਈ ਕਿਤੇ ਵਲੌਗ ਪਾ ਲਿਆ ਕਰਾਂਗੇ। ਸਲੂਨ ਦਾ ਕੰਮ ਚੱਲੀ ਜਾਂਦਾ ਯਾਰ, ਪਲੀਜ਼ ਰਿਕੁਐਸਟ ਆ, ਤੁਸੀਂ ਬਸ ਵਲੌਗ ਨੂੰ ਇੰਜੋਏ ਕਰਿਆ ਕਰੋ, ਠੀਕ ਹੈ? ਜਿਵੇਂ ਦੇ ਵੀ ਹੁੰਦੇ ਆ, ਸਿੰਪਲ ਜੇ, ਸਾਦੇ ਜੇ, ਠੀਕ ਹੈ ਵੀ ਨਾ। ਤੁਹਾਨੂੰ ਪਤਾ ਮੈਂ ਵੱਧ ਘੱਟ ਕਰਦਾ ਹੀ ਨਹੀਂ ਯਾਰ, ਤੇ ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਮਾੜਾ ਚੰਗਾ ਨਾ ਬੋਲਿਆ ਕਰੋ, ਠੀਕ ਹੈ? ਬੋਲ ਇੱਥੇ ਕਹਿ ਦੱਦਣ ਲੈ ਜਾਓ। ਓ ਤੂੰ ਡਿੱਗ ਪ- ਇੱਧਰ ਤੇ ਆ। ਮੈਂ ਚੰਗਾ ਫਿਰ ਮੈਂ ਚੀਜ਼ੀ ਲੱਗਾ ਕੱਲਾ ਖਾਣ, ਖਾ ਲਾ ਮੈਂ। ਏਦਾਂ ਮੈਂ ਤੁਰਨ ਡਿਆ ਸੀ ਹੁਣੇ ਲੈ ਦੇ ਮਗਰ ਮਗਰ, ਤੇ ਉਹ ਵੀ ਏਦਾਂ ਤੁਰਨ ਡਈ। ਕੀ ਬੋਲਣ ਡਿਆ ਹੂੰ?
ਮੈਂ ਤਾਂ
ਤੂੰ ਟੋਫੀ ਖਾਂਦੇ ਨੇ ਆਪਣੀ ਹੈਂ?
ਆ।
ਹੂੰ, ਮੇਰੀ ਆ, ਤੇਰੀ ਕਿੱਥੇ ਆ?
ਆ ਮੈਂ ਖਾ ਲਿਆ।
ਤੂੰ ਖਾ ਲਈ ਆ? ਹਾਂ, ਸਾਰੀ ਖਾ ਲਈ?
ਹਾਈ, ਖਾ ਲਈ।
ਮੈਨੂੰ ਦਿੱਤੀ ਨਹੀਂ। ਹਾਂ, ਹੀ ਖਾ ਲਈ।
ਮੈਂ ਖਾ ਲਈ।
ਮੈਂ ਖਾ ਲਈ।
ਤੂੰ ਖਾ ਲਈ?
ਤੁਸੀਂ ਖਾ ਲਈ ਆ?
ਹਾਂ।
ਇਹਨੂੰ ਬਲੂਨ ਨਹੀਂ ਪਹਿਲਾਂ ਤੇ ਪਸੰਦ ਆਉਂਦਾ ਕੋਈ, ਕਦੀ ਉਹ ਪਿੰਕ ਫੜਨੀ, ਕਦੀ ਵਾਈਟ। ਚਲੋ ਸੁੱਟੋ ਹੁਣ, ਸੁੱਟੋ। ਉਹ ਲੈ, ਉਹ ਵੱਡਾ ਫੱਕੇ ਨਾ, ਉਹ ਬਲੂਨ
ਅੰਦਰ।
ਵੱਡਾ ਲੈ ਕੇ ਆ। ਆਓ ਬਾਹਰ ਹੀ, ਬਾਹਰ ਹੀ, ਬਾਹਰ, ਉਹ ਗੱਡੀ ਥੱਲੇ ਵੇ। ਸੁੱਟੋ ਤਾਂ ਬੋਚਲਾ, ਬੋਚਲਾ, ਬੋਚਲਾ। ਉਹ ਲੈ, ਤੇ ਕੋ ਬੋਚਿਆ ਨਹੀਂ ਜਾਂਦਾ ਵਿੱਚ ਨਹੀਂ, ਕਿਸੇ ਕਿਸੇ ਵੇਲੇ ਬੋਚ ਲੈਂਦੀ ਹੈ।
ਲੈ।
ਫੇਰ ਕਰ ਦੋ।
ਲੈ। ਲੈ।
ਲਿਖ ਪੈਣਾ ਤੂੰ ਚੱਕਰ ਖਾ ਕੇ।
ਲੱਗੀ ਆ।
ਕੀ?
ਛੇ ਮੈਂ ਲੱਗੀ ਆ।
ਤੇ ਸੋਹਣੀ ਤੇ ਲੱਗਦੀ ਹਾਂ। ਤਾਰ ਗਲ ਚੋਂ ਲਾ ਦੇ ਇਹਨੂੰ, ਲਾ ਕੇ ਰੱਖ ਦੇ ਇੱਧਰ, ਮੈਂ ਫੜਕਾ ਦੇਣਾ ਹੀ। ਜਾਂ ਦਾਦੀ ਨੂੰ ਪੁੱਛਿਆ ਮੈਂ ਸੋਹਣੀ ਲੱਗਦੀ ਆ? ਜਾ ਜਾਂ ਦਾਦੀ ਨੂੰ ਚਾਰਜਰ ਵਾਲੀ ਲ- ਤਾਰ ਜਿਹੜੀ ਉਹ ਲਮਕਾ ਕੇ ਤੇ ਚੁੰਨੀ ਲਈ ਹੁੰਦੀ ਜਿੱਦਾਂ ਉਹ ਕੀਤਾ ਇਹਨੇ। ਜਾ ਜਾ ਦਾਦੀ ਨੂੰ ਪੁੱਛਿਆ ਮੈਂ ਸੋਹਣੀ ਲੱਗਦੀ? ਜਾ ਭੱਜ ਜਾ। ਆ ਗਈ ਫੇਰ ਆ ਗਈ। I am a ਚਮਕ ਛੱਲੋ।
ਕਣਕ ਬਸ ਵਾਧੇ ਪੈ ਗਈ ਅੱਜ ਲੱਭੀ ਨਾ।
ਮੋਗੀ।
ਹਾਂ,
ਹਾਂ, ਹਾਏ, ਕਰਤਾ ਹੀ ਨੁਕਸਾਨ ਹੈ।
ਬਸ ਕੱਢ ਲਈ ਜਿਹੜੀ ਹੈ। ਹੁਣ ਗਾੜੀ ਕਹਿੰਦਾ ਹੀ ਨਹੀਂ ਆਂਦਾ ਮੇਰੇ ਕੋਲ ਵੱਧ ਬੋਰੀ ਲੈ ਜਾ ਜੇ ਲੈਣੀ ਤੇ।
ਉਹਦੇ ਕੋਲ ਲੈ ਲਾਂਗਾ ਮੁੱਲ, ਪੈਸੇ ਦੇ ਦਾਂਗੇ ਉਹਨੂੰ।
ਆਹੋ, ਦੋ ਕੁ ਮਹੀਨੇ ਆਂਦਾ ਡੈਡੀ ਦੇ ਕਣਕ ਦੇ ਰਹਿ ਗਏ, ਦੋ ਕੁ ਮਹੀਨੇ ਰਹਿ ਗਏ ਹੁਣ ਦੇ।
ਹੈਂ? ਆ ਹਾਂ ਹਾਂ ਹਾਂ, ਆ ਜਾਣੀ, ਆ ਜਾਣੀ।
ਆਹੋ।
ਉਹ ਯਾਰ ਕੀ ਗੱਲ ਆ ਦੱਸ। ਲੈ ਅੱਛਾ, ਕਹਿੰਦੀ ਮੇਰੀ ਵੀਡੀਓ ਬਣਾਵੀਂ। I am ਚਮਕ ਛੱਲੋ, ਚਮਕ ਛੱਲੋ।
ਉਹ ਕੈਪ ਕਿੱਥੇ ਤੇਰੀ?
ਇਹ ਚੁੰਨੀ ਨਾਲ ਦੀ।
ਕਹਿੰਦੇ ਆ ਸੂਟਾਂ ਦਾ ਨਹੀਂ ਵੇਲ ਮਿਲਦਾ ਦੋਵਾਂ ਭੈਣਾਂ ਨੂੰ ਤੇ ਹੈ ਗੁਰੂਆ, ਉਹ ਵੀ ਸਮਾਈ ਜਾਂਦੀ ਸਮਾਈ ਤੇ ਤੂੰ ਵੀ ਸਮਾਈ ਜਾਂਦੀ, ਪਾਉਂਦੇ ਹੈ ਨਹੀਂ ਖਣੀ।
ਤੇ ਹੋਰ ਕੀ। ਜਦੋਂ ਕਿਤੇ ਜਾਣਾ ਹੁੰਦਾ ਨਾ, ਉਦੋਂ ਕੋਈ ਸੂਟ ਨਹੀਂ ਲੱਭਦਾ।
ਆਹ ਸਹੀ ਗੱਲ, ਉਦੋਂ ਕਹਿਣਾ ਹੈ ਹੀ ਕੋਈ ਨਹੀਂ ਤੇ ਇਦਾਂ ਹੀ ਹੈ ਨਾ ਯਾਰ, ਕਿਹੜਾ ਪਾਵਾਂ, ਹੈ ਹੀ ਕੋਈ ਨਹੀਂ।
ਆਹੋ, ਉਦੋਂ ਨੀ ਕੋਈ ਲੱਭਦਾ। ਤੇ ਹੋਰ ਕੀ, ਉਹ ਕਹਿੰਦੇ ਅਲਮਾਰੀ 'ਚ ਜਗ੍ਹਾ ਨਹੀਂ ਰੱਖਣ ਲਈ, ਤੇ ਪਰ ਮੈਂ ਕਿਹਾ ਪਾਉਣ ਲਈ ਵੀ ਨਹੀਂ ਨਾ ਕੋਈ ਹੈਗਾ।
ਸੂਟ ਕਿਹੜੇ ਕਲਰ ਦਾ?
ਆ ਇਹ ਤਾਂ ਗੱਲ ਸਹੀ ਹੈ।
ਸੂਟ ਕਿਹੜੇ ਕਲਰ ਦਾ?
ਵਾਈਨ ਜੀ ਸ਼ੇਡ ਦਾ।
ਅੱਛਾ ਅੱਛਾ।
ਫੋਟੋ ਦਿਖਾਇਆ।
ਵਾਈ ਹੁਣ ਪਤਾ ਨਹੀਂ ਕਿਹੜਾ ਕਲਰ।
ਵਾਈਨ ਵਾਈਨ ਹੈਗਾ ਆ, ਜਿੱਦਾਂ ਮੈਂ ਦੱਸਾਂ ਵੀ ਯਾਰ ਸੰਦੀਪ ਪਾਉਂਦੀ ਨਹੀਂ ਹੁੰਦੀ ਯਾਰ। ਵਾਈਨ ਕਲਰ ਇੱਥੇ ਹੈ ਹੀ ਨਹੀਂ, ਹੁਣ ਕਿੱਦਾਂ ਦੱਸਾਂ ਮੈਂ ਯਾਰ ਵਾਈਨ ਕਲਰ, ਵਾਈਨ ਵਾਈਨ
ਚੱਲ ਅੱਛਾ, ਆਹ ਕਲਰ ਆ।
ਹਾਂ।
ਅੱਛਾ ਅੱਛਾ।
ਜਾਮਣੀ
ਹਾਂ, ਜਾਮਣੀ ਜਿਹਾ।
ਕਿੱਥੇ ਆ?
ਆਹ ਵਾਲਾ।
ਅੱਛਾ, ਆ ਵਾ ਫਸਟ ਕਲਾਸ। ਕੀ ਕਹਿੰਦੇ ਨੇ, ਸੁੱਖ ਹੰਢਾਉਣਾ ਹੋਵੇ,
ਫੋਟੋ ਭੜਕੀ ਜਾਂਦੀ ਇੱਥੇ।
ਹੈ।
ਹਾਂ, ਸੁੱਖਣ ਦਾ ਹੋਣਾ।
ਸੁੱਖ ਹੰਢਾਉਣਾ ਹੋਵੇ, ਬ- ਬੀਬੀਆਂ ਕਹਿੰਦੀਆਂ ਹੁੰਦੀਆਂ
ਅੱਛਾ, ਮੈਂ ਕਿਹਾ ਸੂਟ ਸੂਟ ਤੇ ਸੀਤਾ ਵਾ ਤੇ ਇਹ ਹੁਣ ਸੀਨੇ ਓਦਾਂ ਹੀ ਨਾਲ ਲੱਗੇ।
ਕਰਮੀ ਭਾਗੀ। ਸੀਤਾ ਨਹੀਂ ਆ, ਚੁੰਡੀਆਂ ਪਿੱਛੇ ਲਾਈਆਂ ਵਾਂ।
ਉਦਾਂ ਨਾਲ ਆਇਆ।
ਅੱਛਾ, ਚੁੰਡੀਆਂ ਲਾਈਆਂ ਵਾ।
ਮੈਨੂੰ ਪਹਿਲਾਂ ਇਦਾਂ ਲੱਗਾ ਭੁਲੇਖਾ ਜਿਹਾ।
ਨਹੀਂ ਨਹੀਂ, ਸੀਤਾ ਨਹੀਂ ਆ।
ਆਹੋ। ਹੂੰ।
ਮੈਂ ਵੇਖਣ ਨਹੀਂ ਸੀ ਨਾ ਕਿ ਕਿਵੇਂ ਦਾ ਲੱਗਦਾ ਵਾ, ਲੁੱਕ ਉਹਦੀ ਚੈੱਕ ਕੀਤੀ
ਹੂੰ
ਮੈਂ ਸਮਝਿਆ ਸੀਤਾ ਵਾ ਤੇ।
ਤਾਂ ਕਰਕੇ। ਨਹੀਂ ਨਹੀਂ।
ਮੈਂ ਕਿਹਾ ਟਾਵਲ ਜੇ ਤੇ ਆਹ ਸ਼ੀਟਾਂ, ਸਾਰੇ ਟਾਵਲ ਜਿਹੜੇ ਆ ਮਸ਼ੀਨ 'ਚ ਸੁੱਟ ਦਿੰਦਾ ਆ, ਪਤਾ ਕਿਉਂ? ਫਿਰ ਆਂਟੀ ਆਣ ਕੇ ਹੰਘਾਲ ਦੇਣਗੇ ਨਾ, ਉਹਨਾਂ ਦਾ ਕੰਮ ਥੋੜਾ ਸੌਖਾ ਜੋ। ਅੱਜ ਉਹ ਉਹਨਾਂ ਨੇ ਅੱਧੇ ਦਿਨ ਆਉਣਾ ਆ, ਹਾਫ ਡੇ ਕਰਨਾ ਆ ਕੰਮ, ਤਿੰਨ ਕੁ ਵਜੇ ਆਉਣਾ ਉਹਨਾਂ ਨੇ।
ਮੂੰਹ ਵੇ ਹਟਦੀ।
ਮੂੰਹ ਵੱਟਦੀ ਨਾਲ, ਮੂੰਹ ਵੱਟਦੀ।
ਮੂੰਹ ਵੇ ਆ ਬੁੱਗਾ ਘੁੱਟਣ ਡਿਆ, ਬੁੱਗਾ ਬੰਦ ਕਰ ਲਾ।
ਹਾਂ,
ਜੀ ਸੋਹਣਾ ਮੇਰਾ ਬੜਾ ਪਿਆਰਾ, ਗੀਤ ਖੁਸ਼ੀ ਦੇ ਗਾਉਂਦਾ ਜੀ। ਨੱਚਦਾ ਟੱਪਦਾ, ਜੀਭ ਹਿਲਾਉਂਦਾ, ਲੱਕ ਹੁਲਾਰੇ ਲਾਉਂਦਾ ਜੀ।
ਇਹ ਕਰਦਾ
ਨੱਚਦਾ ਟੱਪਦਾ, ਹੱਸਦਾ ਗਾਉਂਦਾ, ਲੱਕ
ਕੀ ਆ?
ਜੇ ਲੱਕ ਲਾਉਣ ਡਈ ਉਦੋਂ ਮੇਰੇ ਉੱਥੋਂ ਲੱਗ ਗਏ।
ਹੁਲਾਰੇ ਲਾਉਂਦਾ ਜੀ। ਮੇਰਾ ਤੋਤਾ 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 ਮਨ ਮੋਟਾ ਜੀ, ਕਿੰਨੇ ਤੇ ਰੰਗ ਦਿਖਾਵੇ ਤੇ ਐਕਸ਼ਨ ਕਰਦਾ, ਸੋਹਣਾ ਭੰਗੜੇ ਪਾਉਂਦਾ ਜੀ, ਸੋਹਣਾ ਮੇਰਾ। ਇੱਥੇ ਵੱਖਰੇ ਵੱਖਰੇ ਡਾਂਸ ਕਰਕੇ ਸਾਨੂੰ ਦਿਖਾਉਂਦਾ ਜੀ। ਆਪਣੀ ਆਈ
ਆਏ ਡਿੱਗਣਾ ਪਈ ਕਦੇ।
ਤੇਰੀਆਂ ਗਾਉਂਦਾ ਜੀ, ਆਪਣੀ ਆਈ ਦੇ ਉੱਤੇ ਆਇਆ ਸੋਹਣੀ ਤੇਰੀਆਂ ਗਾਉਂਦਾ ਜੀ।
ਉਹ ਮੈਂ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਹੁਣੇ ਕਰਨਾ ਆਪਣਾ ਘਰੇ ਹਰਗੁਣ ਨੂੰ ਛੱਡ ਕੇ ਤੇ ਆਏ ਆ ਵੀ। ਅੱਜ ਸਾਡੇ ਕੰਮ ਵਾਲੇ ਆਂਟੀ ਨਹੀਂ ਆਏ ਤੇ ਫਿਰ ਤਾਂ ਕਰਕੇ ਥੋੜਾ ਲੇਟ ਹੋ ਗਈ ਸੰਦੀਪ, ਕਿਉਂਕਿ ਘਰੇ ਵੀ ਫਿਰ ਕੰਮ ਕੁਮ ਕਰਨਾ ਸੀਗਾ ਤੇ ਥੋੜਾ ਕੰਮ ਕੁਮ ਕਰਕੇ ਤੇ ਹੁਣ ਦਾ ਉਹਨੇ ਹਾਫ ਡੇ ਆਉਣਾ ਹੈ, ਹੁਣ ਆ ਜਾਣਾ ਵਾ ਮਤਲਬ ਤਿੰਨ ਕੁ ਵਜੇ ਨਾ। ਅਜੇ ਤੱਕ ਤੇ ਆਈ ਨਹੀਂ, ਚਾਰ ਵੱਜ ਗਏ, ਨਹੀਂ ਆਈ ਤੇ ਚਾਰ ਸਾਢੇ ਚਾਰ ਆ ਜੂਗੀ। ਉਧਰ ਲੈ ਉਹਦੇ ਗੁੱਡੇ ਡਾਉਣ ਡੇ ਨੇ ਵਿਹਲੇ। ਹਾਂ ਵੀ ਹੈ,
ਦੋਵੇਂ ਜਾਣੇ।
ਦੋਵੇਂ ਜਣੇ ਗੁੱਡੀ ਡੇ ਡਾਉਣ। ਉਹ ਵੇਖਿਓ ਜਰਾ, ਵੇਖਿਓ ਸਹੀ, ਗਲਵਜ਼ ਪਾਏ ਆ ਵੇਖ ਇਹਨਾਂ ਨੇ। ਹੈ ਹਾਂਜੀ ਦੋਸਤੋ, ਕੀ ਕਰੀ ਜਾਂਦੇ ਜੇ?
ਬਹੁਤ ਬੁਰਾ ਬੰਡਿਆ।
ਤੇ ਗੁੱਡੇ ਹੈ ਸਹੀ ਆਪਣੇ ਕੋ?
ਨਹੀਂ, ਸਾਰੇ ਹੋ ਗਏ, ਹੋ ਗਏ।
ਲੈ ਤੇ ਗੱਟੂ ਕਿੱਥੇ ਗਿਆ ਮੇਰੇ ਵਾਲਾ?
ਉਹ ਮੁੱਕ ਗਿਆ ਉਹਦਾ, ਬਸ ਆਖਰੀ ਸਾਹ ਚੱਲਣੇ ਆ।
ਉਹ
ਆਉ ਜੀ, ਆਹੋ ਜੀ,
ਉਹ ਮੈਡਮ ਬਾਹਰ ਵੇ। ਅੱਜ ਲਾਈਟ ਨਹੀਂ ਆਉਂਦੀ, ਇਸ ਕਰਕੇ ਮੁੰਡੇ ਮੂਲੀ ਗੱਡੀ ਡਾਉਂਦੇ ਨੇ। ਠੀਕ ਹੈ, ਵੜਦੇ ਕੋਈ ਨਾ ਕੋਈ ਗੁੱਡਾ।
ਆਹੋ ਵੱਡੇ ਇੱਕ
ਕਿੱਥੇ ਆ? ਉਹ ਜਾਂਦਾ ਰਿਹਾ ਕਾਲਾ, ਉਹ ਚਲ ਗਿਆ, ਚਲ ਗਿਆ ਠਾ ਇਹ ਉਹ। ਹਾਂ, ਓਏ ਲਾ ਲੈ, ਲਾ ਲੈ, ਲੈ ਲੈ।
ਉਹ ਵਾਟਾ ਕਾਲਾ।
ਕਾਲਾ ਵੜਤਾ ਹੀ, ਕਾਲਾ ਸੱਜ, ਕਾਲਾ ਛੱਜ ਵੜਤਾ ਹੀ। ਹਾਈ ਨਾ ਨਾ ਬਾਨਾ ਤੈਨੂੰ ਦੱਸ,
ਆਹ ਬੁਆ ਪੜ ਦੇ।
ਮੈਂ ਤਾਂ ਤੈਨੂੰ ਕਹਿਣਾ ਇਹਨਾਂ ਨੇ ਕਾਰਡ ਕੱਢਣੀ ਕਿਤੇਗਾ।
ਇਹ ਨਹੀਂ, ਇਹ ਮਿੱਟੀ ਹੈਗਾ ਇਹ।
ਚੱਲ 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 ਚੱਲ, ਆ ਲੁੱਟਣਾ ਜਾਨ ਨਹੀਂ ਦੇਣਾ ਚਾਹੀਦਾ। ਡੋਰ ਬੜੀ ਓਏ ਓਏ ਓਏ, ਫੜ ਲਈ ਹੁਣ।
ਉਹ ਕੈਂਡੀ ਕਹਿੰਦੇ ਆਪਾਂ
ਉਹ ਗਾਂ ਆ ਜੰਨੇ ਆ ਡੋਰ। ਓਏ ਹਾਈ, ਫੜਦਾ ਫੜਦਾ। ਉਹ ਲੈ ਚਲ ਗਈ ਗਾਂ, ਤੁਸੀਂ ਚਲ ਗਈ ਗਾਂ ਡੋਰ, ਉਦੋਂ ਨਹੀਂ ਫੜਿਆ ਨਹੀਂ ਗਿਆ। ਓ ਜਾ ਯਾਰ, ਹੱਦ ਹੋ ਗਈ ਆ। ਲਿਆ ਬਾਊ ਗੁੱਡਾ ਤੇ ਇੱਕ ਅੱਧਾ ਡਾਈਏ। ਪੈਸੇ ਲੱਲਾ, ਉਹ ਪੈਸੇ ਲੱਲਾ ਭਰਾਵਾ।
ਭਰਾ ਪੈ ਲਾ।
ਗਰਾਊਂਡ ਗਰਾਊਂਡ ਚਾਂਦਾ ਬਾਹਰ ਚੱਲ। ਆਹ ਕਰਨ ਡਿਆ ਵਾ, ਜਦੋਂ ਡੋਰ ਗਾਂਹ ਚੱਲ ਗਈ ਨਾ, ਤੇਰੇ ਸਿਰ ਤੇ ਡੋਰ ਹੀ, ਤੇਰੇ ਸਿਰ ਤੇ ਡੋਰ ਹੀ। ਆਪ ਤੂੰ ਉਹ ਰੂੜੀਆਂ ਵਾਲੇ ਤੁਰਿਆ ਫਿਰਨ ਡਿਆ ਹੈਂ।
ਪਤਾ ਨਹੀਂ, ਪਤਾ ਨਹੀਂ ਮੈਨੂੰ ਗੁੱਡਾ ਹੋਇਆ, ਗੁੱਡਾ ਹੋਇਆ ਕੈਂਡੀ ਕਹਿੰਦਾ।
ਨਹੀਂ ਕਹਿੰਦੀ ਕਹਿੰਦੀ ਪਤਾ ਨਹੀਂ ਉਹ ਗੁੱਡਾ ਗਿਆ ਈ ਉਹ ਆਹ ਨਹੀਂ ਡੋਰ ਕਿਤੇ ਕਿਹੜੀ ਉਹ। ਇਹਨੂੰ ਮੈਂ ਛੱਡ ਕੇ ਆਇਆ ਘਰੇ ਤੇ ਭਾਜੀ ਹੁਣ ਗਏ ਘਰੇ ਤੇ ਇਹਨੂੰ ਬਿਠਾ ਲਿਆਈ। ਡੈਡੀ ਕਹਿੰਦੇ ਇਹਨੂੰ ਧੱਕੇ ਨਾਲ ਬਿਠਾ ਕੇ ਲੈ ਗਏ ਭਰਾਵਾ, ਹੈਂ, ਏਦਾਂ ਹੀ ਲੈ ਗਏ, ਕਹਿੰਦੇ ਕੋਈ ਬੂਟ ਬਾਟ ਨਹੀਂ ਪਾਏ। ਤੇ ਹੁਣ ਮੈਂ ਤੇਰੇ ਕੋਲ ਬੂਟੂ ਲੈ ਕੇ ਆਇਆ, ਬੂਟੂ ਲੈ ਕੇ ਆਇਆ ਈ ਹੈਂ, ਕੈਪ ਲੈ ਕੇ ਆਇਆ ਈ ਹੈਂ, ਹੋਰ ਬਹੁਤ ਸਾਰਾ ਸਮਾਨ ਦੁੱਧੂ ਲੈ ਕੇ ਆਇਆ ਈ ਤੀ ਜੋਗਾ।
ਇੱਕ ਗੱਲ ਮੰਨ,
ਹੂੰ।
ਏਦਾਂ ਕਰ ਹਰਮਨ, ਇਹ ਕਿਹੜਾ ਘੱਟ
ਲੈ ਵੀ ਲਿੱਲੀ ਆ ਗਈ ਸਾਡੇ ਕੋਲ, ਲਿੱਲੀ ਹਰ ਹੈ। ਹਰਗੁਣ, ਹਰਗੁਣ ਕੌਣ ਆਇਆ ਵਾ? ਕੌਣ ਆਇਆ?
ਇਹਦਾ ਨਾ
ਲੱਲੀ ਕਹਿੰਦੀ ਲੱਲੀ ਆਈ। ਕੌਣ ਆਇਆ? ਲੱਲੀ ਆਈ ਆ? ਅੱਛਾ ਅੱਛਾ।
ਰਾਜੂ ਨੂੰ ਤੇ ਇਹਨੇ ਬੱਚਾ ਹੀ ਬਣਾਇਆ ਹੁੰਦਾ ਹੀ ਨਾ, ਕਰੀ ਜਾਂਦਾ ਵਿਚਾਰਾ।
ਗਾਲ ਵੀ ਕੱਢਦੀ, ਕੱਢੇਂਗੀ ਗਾਲ? ਕਹਿੰਦੀ ਨਹੀਂ।
ਰੋਇਆ ਭੂਤ ਬਣਦਾ ਇੱਕ ਮੈਂ ਬਣਾ ਭੂਤ।
ਟੋਪੀ ਬਣਾ।
ਕਹਿੰਦਾ
ਵੇ ਕਿੰਨੇ ਕਿੰਨੇ ਲਾਓ।
ਹੂੰ ਕੱਢ ਬਾਹਰ ਮੂੰਹ ਚੋਂ।
ਹੈਮ।
ਵੇ ਰਹਿਣ ਦੋ ਗੁਰੂਓ, ਸਿਰੇ ਮਿਟਣਾ ਨਹੀਂ ਹੈਗਾ।
ਉਹ ਆ ਕੇ ਮਾਉਣ ਡਿਆ ਵਾ ਤੂੰ
ਕੀ ਪਤਾ ਕੀ ਜਿਹੜਾ ਇਹਨੇ ਉਹਦਾ ਕੰਮ ਪਹਿਲਾਂ।
ਹਰ ਗੁਣ ਕੀ ਕਰੀ ਗਈ ਹੈ ਮਠਾਰੂ
ਓਏ।
ਇੱਧਰ।
ਐਮ
ਹਰਗੁਣ ਵੇ ਤੂੰ ਕਿੱਦਾਂ ਦੀ ਹੈ।
ਆ ਹਰ ਗੁਣ ਉਹ ਤਾਂ ਗੰਜੇ ਹੋ।
ਇਹ ਜਿਹੜਾ ਪੈ ਜਿੱਦਾਂ ਨਾ ਇਹਨੇ ਹਰਗੁਣ ਨੇ ਪੈਰਾਸ਼ੂਟ ਤੋਂ ਨੀ ਛਾਲ ਮਾਰੀ ਹੁੰਦੀ, ਉਦਾਂ ਲੱਗਣ ਡਈ
ਨਹੀਂ, ਇੱਥੇ ਵਾਲ ਤੇਰੇ ਇੱਥੇ ਵਾਲੇ ਨਹੀਂ।
ਨੇ। ਭਰਮ ਭਾਜਾ ਬਣਾਇਆ ਨਾ ਉੱਥੇ।
ਹਰ ਗੁਣ
ਕੰਨ ਵੇ
ਹਾਂ ਯਾਰ, ਆਹ ਕੰਮ
ਕੀ ਕਰਦਾ ਹਰਗੁਣ, ਕੀ ਕਰਦਾ ਆ?
ਰੋਟੀ ਖਾਣ ਨੂੰ ਕਿਹਾ ਸੀ ਭਾਈ ਨੂੰ ਲੱਗਾ ਸੀ, ਭਾਈ ਕਹਿੰਦੇ ਠੀਕ ਆ ਤੇ ਰੋਟੀ ਖਾ ਹੈ।
ਸਾਫ਼ ਕਰਦਾ ਹੈ? ਚਲੋ ਕਰ ਦੋ, ਕਰ ਦੋ, ਕਰ ਦੋ। ਘਰੇ ਆ ਗਏ ਸਾਢੇ ਦਸ, ਕਿਉਂਕਿ ਉਹਨਾਂ ਨੇ ਸਲੂਨ 'ਚ ਹੀ ਰਹਿਣਾ ਸੀਗਾ। ਉਹਨੇ ਰਾਜੇ ਨੇ ਤੇ ਦੂਜੇ ਭਰਾ ਨੇ ਸਲੂਨ 'ਚ ਹੀ ਰਹਿਣਾ ਸੀਗਾ, ਤੇ ਫਿਰ ਉਹ ਆਪਣਾ ਰੋਟੀ ਫਿਰ ਰਸਤੇ 'ਚੋਂ ਰੋਟੀ ਰਾਟੀ ਲੈ ਕੇ ਦਿੱਤੀ ਉਹਨਾਂ ਨੂੰ, ਕਿਉਂਕਿ ਹੁਣ ਭੁੱਖੇ ਥੋੜ੍ਹੀ ਸੌਣਾ ਸੀ ਉਹਨਾਂ ਨੇ। ਕੀ ਲੈਣਾ ਹੈ? ਸੌਂ ਜਾ ਜੇ, ਹੁਣੇ ਸੁੱਤੀ ਸੀ ਇਹ। ਹੈਂ, ਸੁੱਤੀ ਹੈਗੀ ਏ।
ਹੂੰ। ਆਹੋ।
ਮੇਰੀ ਗੋਦੀ ਜਿਹੜੀ ਬਹਿ ਕੇ ਆਈ ਏ। ਹਾਂ,
ਤੇ ਸਮਤ
ਉਹਨੂੰ ਹੱਪ ਦੇ।
ਐਂ ਬੜੇ ਤੂੰ ਕਿਉਂ ਮਾਰਿਆ?
ਕਿਉਂ ਹੱਪ ਕਰ ਦੋ? ਤੈਨੂੰ ਹੱਪ ਕਰੂੰ ਮੈਂ। ਤੂੰ ਤੂੰ ਸਿਆਪਾ ਪਾਇਆ ਈ।
ਤੂੰ
ਹੱਪ ਬਾਬਾ ਨਹੀਂ
ਕਿੰਨੇ ਸਿਆਪਾ ਪਾਇਆ?
ਉਹਨੂੰ ਕੁੱਟੋ।
ਉੱਠ ਜੇ ਐ ਤੇਰੇ ਫੜ ਕੇ ਮਾਰਾਂ ਇੱਕ।
ਆ ਕੁੱਟੋ ਐਸੇ ਕਹਿੰਦੀ, ਕਹਿੰਦੀ ਆਏ ਇਹਨੂੰ ਕੁੱਟੋ।
ਤੂੰ ਕਿਉਂ ਮਾਰਦਾ ਹਰਗੁਣ?
ਦੇ ਦੇ।
ਓਏ ਤੇ ਕੱਟਾ
ਉਹਨੂੰ ਮਾਰੇ ਚੋਟ।
ਜੋਰ ਮਾਰ
ਹਾਏ ਜੋਰ ਚ ਖਲੋਇਆ ਯਾਰ ਤੈਨੂੰ। ਇੱਕ ਮਿੰਟ ਫੜੀ ਯਾਰ ਇਹਨੂੰ, ਮੈਂ ਜ਼ੋਰ ਚ ਮਾਰਾਂ ਇੱਕ ਮਿੰਟ
ਨਾ।
ਤੈਨੂੰ ਮੈਂ ਪ੍ਰਸ਼ਾਦ।
ਮੱਤ ਦੇ ਦਾਂਗੇ।
ਉਹਨੂੰ ਹੱਪ ਦੇ।
ਐ ਹਪ ਹਪ ਫਿੱਟ ਕੱਟਾ।
ਉਹਨੂੰ ਬਜਤ।
ਭੱਜਾ ਤੇ ਜਾ, ਭੱਜਾ
ਆ ਭੱਜਾ ਤੇ ਤੂੰ ਭੱਜਾ।
ਭੱਜਾ।
ਆ ਖਲੋਇਆ ਅੜੀਆ ਯਾਰ, ਇਹਨੂੰ ਡਿੱਗਣਾ ਪਏ ਤੇ
ਉਹਨੂੰ ਕੁੱਟੋ।
ਉੱਠ।
ਤੂੰ ਭੱਜਾ ਇੱਥੋਂ।
ਅਦਤ।
ਛਾਪਾ ਪਾਇਆ ਈ।
ਅੰਦਤ।
ਤੂੰ ਭੱਜਾ।
ਤੂੰ ਜਾ।
ਆ ਸੱਤ ਨਾ ਫੜ।
ਤੂੰ ਹੱਥ ਪਾ।
ਐਂ
ਉਹਨੂੰ ਕੁੱਤੇ ਪਾ।
ਤੈਨੂੰ ਮਾਰਨਾ ਬੂਥੀ ਦੇ ਉੱਤੇ।
Apa?
ਹਪ
ਤੈਨੂੰ ਮੈਂ ਕਹਾਂ ਆਪ।
ਤੂੰ ਕਿਉਂ ਨਹੀਂ ਆਖੇ ਲੱਗਦਾ? ਕਿਉਂ ਮਾਰਦਾ ਹਰਗੁਣ? ਹਰਗੁਣ ਤੈਨੂੰ ਮਾਰਿਆ ਸੀ।
ਹਰਗੁਣ ਨੇ ਸਿਆਪਾ ਪਾਇਆ ਆ।
ਤੂੰ ਹੱਪ ਬਾ।
ਮੈਂ ਕੋ ਪਾਇਆ? ਤੂੰ ਸਿਆਪਾ ਪਾਇਆ।
ਤੂੰ ਥੱਪਾ ਪਾਇਆ।
ਤੂੰ ਪਾਇਆ ਏ।
ਤੂੰ ਪਾਇਆ।
ਤੁਸੀਂ ਪਾਇਆ।
ਤੂੰ ਚ ਪਾਇਆ।
ਮੈਂ ਮੈਂ
ਟਿਕ ਕੇ ਬਹਿ ਜਾਓ ਆਰਾਮ ਨਾਲ।
ਤੂੰ ਪਾਇਆ ਮਾਮਾ।
ਤੂੰ ਬਹਿ ਜਾ ਆਰਾਮ ਨਾਲ।
ਤੂੰ ਆ ਮਾਮਾ।
ਮੈਂ ਮੈਂ ਤੇ ਬੈਠੀ ਹਾਂ, ਤੁਸੀਂ ਕਿਉਂ ਬੈਠੋ?
ਤੁਸੀਂ ਬਹਿ ਜਾਓ।
ਤੂੰ ਉੱਤੇ ਕੁੱਤੀ ਬਾਤੋ।
ਤੁਸੀਂ ਬੈਠੋ, ਬੋਲੋ, ਤੁਸੀਂ ਬੈਠੋ।
ਤੇ
ਕੁੱਤੀ ਬਾਤੋ।
ਕੁੱਤੀ ਬੈਠੋ। ਨਹੀਂ ਨਹੀਂ, ਤੁਸੀਂ
ਕੁੱਤੀ ਬਾਤੋ।
ਇਹ ਐਂ ਲੱਗਦਾ ਕਹਿੰਦੀ ਕੁਰਸੀ ਤੇ ਬੈਠੋ।
ਨਹੀਂ ਬੋਲੋ, ਤੁਸੀਂ ਬੈਠੋ।
ਕੁਰਸੀ ਤੇ ਕਹਿੰਦੀ ਆਪਣੇ ਵੱਲੋਂ।
ਨਹੀਂ ਨਹੀਂ ਨਹੀਂ,
ਮੈਂ ਕੁੱਤੀ ਕਿੱਥੇ ਆ?
ਤੇਰੀ ਲੈ ਹੋਰ ਰੱਪੜ ਪਾਤਾ ਈ,
ਲੈ ਹੁਣ ਕੁਰਸੀ ਦਾ ਪਾਤਾ ਹੈ ਪੰਗਾ,
ਆਪੇ ਬਤਾਈ।
ਅੱਧੀ ਰਾਹ ਰੱਪੜ ਪਾਤਾ ਈ। ਹੁਣ
ਪਾਤਾ ਰਫੜ।
ਕੁਰਸੀ ਦਾ ਰੱਪੜ ਪਾਤਾ ਈ।
ਕੁੱਤੀ ਦਾ ਆਪੇ ਪਤਾਈ।
ਇੱਕ ਗੱਲ ਪੂਰੀ ਨਹੀਂ ਹੁੰਦੀ ਤੇ ਦੂਜੀ ਸ਼ੁਰੂ ਕਰ ਦਿੰਦੇ।
ਹੁਣ ਗੱਲ ਨਹੀਂ ਆਈ ਵਿਚਾਰੀ ਨੂੰ।
ਇ- ਇੱਕ ਗੱਲ ਮੁੱਕਦੀ ਨਹੀਂ, ਦੂਜੀ ਸ਼ੁਰੂ ਕਰ ਦਿੰਦੇ।
ਅੱਜ ਨੇਲ ਕਰਾਏ ਸੰਦੀਪ ਨੇ ਆਰਟ,
ਸਿੰਪਲ ਜਿਹੇ ਕਰ।
ਸਿੰਪਲ ਜਿਹੇ ਕਰਾਏ ਬਿਲਕੁਲ। ਲਾ ਲਿਆ ਯੋਰ ਸੌਣ ਦੇ ਵਿੱਚ ਹਰਗੁਣ ਨੂੰ।
ਸੁੱਤੀ ਨੀ ਉਹ।
ਚੱਲ।
ਪਾਪਾ ਸੰਤਰਾ ਛਿੱਲਣ ਦੇ ਇੰਨੀ ਠੰਡ 'ਚ।
ਹਾਂ ਡੈਡੀ, ਜੇ ਕੜਲ ਪੈ ਗਈ ਨਾ,
ਹਮ।
ਐਨੀ ਠੰਡ ਆ ਗੁਰੂਆ, ਤੇ ਮੈਨੂੰ ਨੀ ਦਿੱਤਾ ਸੰਤਰਾ।
ਅੱਧੀ ਰਾਤ ਨੂੰ ਮੁੱਕ ਗਿਆ ਲੱਭਣ ਲਿਆ ਅੱਧੀ ਰਾਤ।
ਲੈ ਮੈਂ ਕਿਹਾ ਮਾਮਾ ਛਿੱਲ ਕੇ ਲਿਆਉਣਾ, ਇੱਧਰ ਪਰਿਵਾਰ ਦੇ ਵਿੱਚ ਬਹਿ ਕੇ ਖਾਣਗੇ।
ਲਿਆਵਾਂ
ਨਾ ਨਾ ਨਾ, ਚੱਲ ਚੱਲ ਸੋਇਆ ਸੋਇਆ ਚੱਲ, ਪਛਾਣ ਨੇ ਡਿੱਗ ਪੈਣਾ ਇਹਨੇ।
ਖਾਣਾ?
ਆ ਕਹਿੰਦਾ ਨਾ ਰਹਿੰਦਾ ਕਦ ਬੱਤੀ ਬੰਦ। ਚੱਲ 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 ਚੱਲ। ਹਾਏ, ਬੱਤੀ ਬੰਦ ਹੋ ਗਈ। ਹਾਏ ਹਾਏ, ਉਹ ਲੰਗੂ ਦੀ। ਹਾਏ ਬਿੱਲੀ ਆਦੀ ਕਿੱਥੇ ਆਦੀ ਬਿੱਲੀ? ਬਿੱਲੀ ਕਿੱਥੇ ਆਦੀ ਹੈਂ?
ਠੰਡ ਬਾਹਰ ਆ ਗਈ ਸਗੋਂ,
ਕੋਟੀ
ਕੋਠੇ ਤੇ ਆ ਗਈ ਹੈ।
ਜ਼ਿਆਦਾ ਹੀ ਗਿਣਤੀ ਹੋਰ ਵੱਧ ਜਾਣੀ।
ਕੀ ਖਾਣ ਡਿਆ?
ਕੋਈ।
ਦਾਦੇ ਤੇਰੇ ਦੇ ਬਿਮਾਰ ਆ ਨਾ, ਤੂੰ ਵੀ ਹੋ ਜਾਣਾ ਨਾਲ ਹੀ, ਸੰਤਰੇ ਖਾਈ ਜਾਨੀ ਹੈਂ।
ਨਹੀਂ, ਠੰਡ ਪੈਣੀ।
ਕਿੱਦਾਂ ਮੂੰਹ ਮਾਰਦੀ ਬੱਕਰੀਆਂ ਨੂੰ।
ਹੁਣ ਇਹੋ ਜਿਹੜੀ ਹਫ਼ਤਾ ਦਸ ਪੰਦਰਾਂ ਦਿਨ ਪੈਣੀ ਠੰਡ ਪੈਣੀ,
ਮਿਆਦਾ।
ਠੰਡ ਬਸ
ਹਮ।
ਦੋ ਚਾਰ ਦਿਨ ਸੂਰਜ ਸਾਜ ਨਹੀਂ ਵੇਖਣਾ ਏ।
ਹੁਣ ਨਾ ਯਾਰ, ਹੁਣ ਹੁਣ ਨਾ ਠੰਡ ਪਵੇ ਭਰਾ, ਰੱਬ ਰੱਬ ਕਰੂਗਾ, ਬਥੇਰੀ ਪੈ ਗਈ ਹੁਣ।
ਤੇਰੀ ਨਹੀਂ ਪੈ ਗਈ ਤੇ।
ਉਹ ਭਰਾ ਦੱਸ, ਰਜਾਈਆਂ ਚ ਨਿਕਲਣ ਜੀ ਨਹੀਂ ਕਰਦਾ ਰਿਹਾ ਤੇ ਦੱਸ ਕਿਉਂ ਹੁਣ ਤਾਂ ਹਨੇਰਾ ਹੋ ਗਿਆ, ਹੁਣ ਥੋੜੀ ਵੀਡੀਓ ਬਣਾਉਣੀ ਹੈ। ਹੁਣ ਦੱਸ ਹੁਣ ਕੀ ਕਰਾਂ? ਕਹਿੰਦੀ ਵੀਡੀਓ ਬਣਾ।
ਬਾਅਦ ਚ ਨੀ ਬੋਲ।
ਬਾਅਦ 'ਚ ਨਹੀਂ ਬੋਲਦੀ, ਜੇ ਕੈਮਰਾ ਚਾਲੂ ਹੋਏ ਤਾਂ ਉਦੋਂ ਤੇ ਉਦੋਂ ਪਤਾ ਨਹੀਂ ਲੋਕਾਂ ਨੂੰ ਲੱਗਦਾ ਹੁਣ ਵੀ ਨਹੀਂ ਜਾਣ ਕੇ ਵੀਡੀਓ ਬਣਾਈ ਜਾਂਦਾ ਇਹਦੀ। ਉਹ ਆਪ ਕਹਿੰਦੀ ਮੇਰੀ ਵੀਡੀਓ ਬਣਾ, ਮੇਰੀ ਵੀਡੀਓ ਬਣਾ, ਤੇ ਹੁਣ ਬੋਲਦੀ ਨਹੀਂ। ਅੱਗੇ ਕੀ ਕਹਿਣ ਡਈ ਸੀ ਦੱਸ?
ਮੁਜੂਆ।
ਤੇ ਵੀਡੀਓ ਬਣ ਤੇ ਡਈ।
ਚੱਲ ਬੰਦ ਕਰੋ ਇਹਨੂੰ, ਸਵਾਓ ਹੁਣ।
ਚਲੋ ਬੰਦ ਕਰ ਦਈਏ।
ਇਹ।
ਚੱਲ ਸੋਈਏ। ਨਹੀਂ ਇਹਦੇ ਚੱਲ ਚੱਲ ਸੋਈਏ। ਹਰਗੁਣ ਸੌਂਦਾ ਪੁੱਤ ਮੇਰੇ ਨਾਲ ਸੌਂਦਾ ਇੱਥੇ, ਇ- ਇੱਥੇ ਇੱਥੇ ਮੇਰਾ ਪੁੱਤ ਮੇਰੇ ਨਾਲ ਸੌਂਦਾ ਈ, ਹਨਾ ਵੀ ਹਰਗੁਣ? ਕਿੰਨਾ ਸੌਂਦਾ ਪੁੱਤ?
ਪਾਪਾ ਤੋਦਾ।
ਪਾਪਾ ਨਾਲ ਸੌਂਦਾ ਆ। ਚਲੋ ਵਾਹ ਵਾਹ ਕਰ ਦੋ, ਵਾਹ ਵਾਹ, ਬਾਏ। ਚਲੋ ਜੀ, ਸਾਰਿਆਂ ਨੂੰ ਬਾਏ ਕਰ ਦੋ, ਬਾਏ ਕਰ ਦੋ। ਨਹੀਂ ਕਰਨੀ ਬਾਏ? ਬਾਏ ਬਾਏ ਕਰ ਦੇ ਤਾਂ ਬਾਏ। ਨਹੀਂ ਕਰਨੀ? ਧਾਗਾ ਫੜੀ ਇੱਕ ਮਿੰਟ।
ਨਹੀਂ ਕਰਨੀ ਉਹਨੇ ਜਿੱਦ ਤੇ ਅੜ ਗਈ ਹੁਣ।
ਨਹੀਂ, ਮੈਂ ਧਾਗਾ ਵੇਖੀ ਇੱਕ ਮਿੰਟ, ਮੈਂ ਧਾਗਾ ਫੜਦਾ ਇੱਕ ਮਿੰਟ।
ਚੱਲ ਬਾਏ ਕਰ ਦੇ ਫਿਰ।
ਰੁਕ ਜਾ, ਨਹੀਂ ਰੁਕ ਜਾ, ਮੈਂ ਧਾਗਾ ਲਾਵਾਂ ਜਰਾ।
ਯਾਰ ਨਹੀਂ ਹੋਣਾ ਕਰਦੇ।
ਮੈਂ ਰੁਕ ਜਾ, ਹੁਣ ਕਰ ਉਹਨਾਂ ਕਰ, ਹੁਣ ਧਾਗਾ ਲਾਵਾਂ ਜਰਾ ਤੇਰਾ।
ਫਿਰ ਚੱਲ ਬਾਏ ਕਰ ਦੇ।
ਬਾਏ ਕਰ ਦੇ ਬਾਏ। ਇੱਕ ਮਿੰਟ, ਮੈਂ ਧਾਗਾ ਲਾਵਾਂ ਯਾਰ, ਇੱਕ ਮਿੰਟ।
ਉਹਨੇ ਨਹੀਂ ਕਰਨੀ, ਮੈਨੂੰ ਪਤਾ, ਮੈਂ ਉਹਨੂੰ ਕੱਲ
ਧਾਗਾ
ਬੜਾ ਉਹਦੇ ਥ੍ਰੈਡ ਵੀ ਲਾਤਾ ਸੀ ਤਾਂ ਵੀ ਨੀ।
ਬਾਏ ਕਰ ਦੋ। ਵੇਖਿਓ ਕਰਦਾ ਮੈਂ, ਵੇਖੀ ਕਰਦੀ ਮੇਰੀ ਧੀ ਬੜੀ ਬੀਬੀ ਓ, ਵੈਰੀ ਗੁੱਡ। ਕਰ ਤੂੰ ਨਾ ਪਿਆਰ ਨਾਲ ਹੀ ਮੰਨਦਾ ਵੇ। ਕਹਿ ਮੈਨੂੰ ਪਿਆਰ ਨਾਲ ਕਹੋ ਬਾਏ ਤੇ ਮੈਂ ਕਰ ਦੂੰਗਾ ਬਾਏ। ਸਤਿ ਸ਼੍ਰੀ ਅਕਾਲ ਵੀ ਕਰਦਾ, ਵੇਖੀ ਵੇਖੀ ਧੀ ਕਰਦਾ। ਕਿਉਂ ਧੀ ਆਖੇ ਲੱਗਦਾ ਆ, ਧੀ ਬੜਾ ਬੀਬਾ ਆ। ਕੁੜੀ ਹੈ ਕਿ ਮੇਰਾ ਮੁੰਡਾ ਹੈ?
ਮੁੰਡਾ।
ਇਹ ਮੁੰਡਾ ਆ, ਹਾਂ ਇਹ ਮੇਰਾ ਮੁੰਡਾ ਹੈ।
ਹੱਥ ਕੀ ਆ?
ਹਾਂ ਕੀ ਆ?
ਉਠਾਈ।
ਹੈਂ ਕੀ
ਉਠਾ। ਇਹ ਉਠਾਈ।
ਕਹਿ ਕੱਲ ਨੂੰ ਆਉਂਗਾ, ਬੋਲਦੇ ਹੁਣ, ਬੋਲਦੇ ਵਲੌਗ ਵਿੱਚ ਕਿ ਕੱਲ ਨੂੰ ਆਉਂਗਾ।
ਕਲੂ ਆਵਾ।
ਸਤਿ ਸ਼੍ਰੀ ਅਕਾਲ, ਕੱਲ ਨੂੰ ਆਉਂਗਾ। ਵੇਖੀ ਫਲੈਂਕ ਕਿਸ ਕਰਦਾ, ਆਹ ਵੇਖੀ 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 ਕਰਦਾ ਹਰਗੁਣ।
ਕਲੂ ਆਵਾ।
ਕਿਉਂ ਕਰਦਾ ਨਾ? ਕਰਦਾ ਹੀ। ਇੱਕ ਹੋਰ ਕਰ ਦੋ, ਮੈਂ ਵੀ ਕਰਦਾ। ਬਾਏ। ਆਈ।